ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅਫਲਾਤੂਨ ਨਾਮ ਦਾ ਇੱਕ ਹਕੀਮ ਸੀ। ਉਹ ਹਕੀਮ ਬਹੁਤ ਹੀ ਜ਼ਿਆਦਾ ਸਿਆਣਾ, ਚਲਾਕ ਤੇ ਚਤੁਰ ਸੀ। ਇੱਕ ਦਿਨ ਉਸਨੇ ਆਪਣੀ ਵਿੱਦਿਆ ਦੁਆਰਾ ਇਹ ਜਾਣ ਲਿਆ ਕਿ ਇਸ ਦਿਨ ਉਸ ਦੀ ਮੌਤ ਹੋਣ ਵਾਲੀ ਹੈ, ਜਮਦੂਤ ਉਸ ਨੂੰ ਲੈਣ ਆਉਣਗੇ। ਉਸਨੇ ਆਪਣੀ ਵਿੱਦਿਆ ਦੁਆਰਾ ਸਾਰੀ ਗੱਲ ਜਾਣ ਲਈ ਤੇ ਉਸ ਹਕੀਮ ਨੇ ਕੀ ਕੀਤਾ, ਅਫਲਾਤੂਨ ਨੇ, ਉਸਨੇ ਆਪਣੇ ਵਰਗੀਆਂ ਕਈ ਤਰ੍ਹਾਂ ਦੀਆਂ ਮੂਰਤੀਆਂ ਤਿਆਰ ਕੀਤੀਆਂ, ਜੋ ਕਿ ਵੇਖਣ ਵਿੱਚ ਬਿਲਕੁਲ ਅਸਲੀ ਲੱਗਦੀਆਂ ਸੀ। ਤੇ ਜਿਸ ਦਿਨ ਜਮਦੂਤਾਂ ਨੇ ਅਫਲਾਤੂਨ ਨੂੰ ਲੈਣ ਆਉਣਾ ਸੀ, ਉਸ ਦਿਨ ਉਹ ਆਪ ਮੂਰਤੀਆਂ ਦੇ ਵਿਚਾਲੇ ਖੜ੍ਹਾ ਹੋ ਗਿਆ ਤੇ ਧਰਮਰਾਜ ਨੇ ਆਪਣੇ ਜਮਦੂਤਾਂ ਨੂੰ ਹੁਕਮ ਕੀਤਾ ਕਿ ਜਾਓ, ਉਸ ਅਫਲਾਤੂਨ ਨੂੰ ਲੈ ਕੇ ਆਓ, ਅੱਜ ਉਸ ਦਾ ਅਖੀਰਲਾ ਦਿਨ ਹੈ। ਜਦੋਂ ਜਮਦੂਤ ਉਸ ਅਫਲਾਤੂਨ ਨੂੰ ਲੈਣ ਗਏ ਤਾਂ ਜਮਦੂਤ ਕੀ ਵੇਖਦੇ ਨੇ ਕਿ ਉਹਦੇ ਵਰਗੇ ਉੱਥੇ ਬਹੁਤ ਸਾਰੇ ਅਫਲਾਤੂਨ ਹਨ। ਉਹ ਬੜੇ ਹੈਰਾਨ ਹੋਏ ਕਿ ਹੁਣ ਅਸੀਂ ਕੀ ਕਰੀਏ, ਇਹਨਾਂ ਵਿੱਚੋਂ ਅਸਲੀ ਅਫਲਾਤੂਨ ਕਿਹੜਾ ਹੈ? ਵੇਖਣ ਨੂੰ ਸਾਰੇ ਹੀ ਇੱਕੋ ਜਿਹੇ ਲੱਗਦੇ ਹਨ, ਪਰ ਅਸਲੀ ਕਿਹੜਾ ਹੈ? ਜਦੋਂ ਉਹਨਾਂ ਜਮਦੂਤਾਂ ਨੂੰ ਕੁਝ ਵੀ ਸਮਝ ਨਾ ਆਇਆ, ਜਦੋਂ ਉਹ ਥੱਕ ਹਾਰ ਗਏ, ਉਹ ਵਾਪਸ ਧਰਮਰਾਜ ਕੋਲ ਚਲੇ ਗਏ। ਉਹਨਾਂ ਨੇ ਸਾਰੀ ਗੱਲ ਧਰਮਰਾਜ ਨੂੰ ਦੱਸੀ ਕਿ ਮਹਾਰਾਜ ਜੀ, ਉੱਥੇ ਬਹੁਤ ਸਾਰੇ ਅਫਲਾਤੂਨ ਹਨ ਤੇ ਅਸੀਂ ਸਮਝ ਨਹੀਂ ਸਕੇ ਇਹਨਾਂ ਵਿੱਚੋਂ ਅਸਲੀ ਕਿਹੜਾ ਹੈ, ਹੁਣ ਅਸੀਂ ਕੀ ਕਰੀਏ? ਤਾਂ ਧਰਮਰਾਜ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਉੱਥੇ ਕੁਝ ਨਹੀਂ ਕਰਨਾ, ਬਸ ਤੁਸੀਂ ਉੱਥੇ ਜਾ ਕੇ ਉਹਨਾਂ ਮੂਰਤੀਆਂ ਦੀ ਤਾਰੀਫ ਕਰਨੀ ਹੈ, ਬਹੁਤ ਹੀ ਜ਼ਿਆਦਾ ਤਾਰੀਫ ਕਰਨੀ ਹੈ। ਤਾਰੀਫ ਕਰਨ ਤੋਂ ਬਾਅਦ ਤੁਸੀਂ ਇੱਕ ਦੋ ਨੁਕਸ ਕੱਢਣੇ ਨੇ, ਬਸ ਫਿਰ ਅਸਲੀ ਜਿਹੜਾ ਅਫਲਾਤੂਨ ਹੋਊਗਾ ਉਹ ਆਪੇ ਬੋਲ ਪਊਗਾ, ਬਸ ਤੁਸੀਂ ਇਹ ਕੰਮ ਕਰਨਾ ਹੈ। ਤਾਂ ਜਮਦੂਤ ਧਰਮਰਾਜ ਦਾ ਕਹਿਣਾ ਮੰਨ ਕੇ ਫਿਰ ਵਾਪਸ ਆ ਗਏ। ਹੁਣ ਉਹਨਾਂ ਮੂਰਤੀਆਂ ਵਿੱਚ ਅਸਲੀ ਅਫਲਾਤੂਨ ਵੀ ਖਲੋਤਾ ਹੋਇਆ ਸੀ। ਮੂਰਤੀਆਂ ਸਾਰੀਆਂ ਇੱਕੋ ਜਿਹੀਆਂ ਸੀ। ਉਹਨਾਂ ਜਮਦੂਤਾਂ ਨੇ ਮੂਰਤੀਆਂ ਦੀ ਸਿਫਤ ਸਲਾਹ ਸ਼ੁਰੂ ਕਰਨੀ ਕਰ ਦਿੱਤੀ। ਉਹ ਕਹਿਣ ਲੱਗੇ, ਧੰਨ ਹੈ ਮੂਰਤੀਆਂ ਬਣਾਉਣ ਵਾਲਾ, ਕਿੰਨੀਆਂ ਸੋਹਣੀਆਂ ਮੂਰਤੀਆਂ ਬਣਾਈਆਂ ਨੇ। ਧੰਨ ਨੇ ਉਸ ਦੇ ਮਾਤਾ ਪਿਤਾ, ਜਿਨ੍ਹਾਂ ਨੇ ਐਸੇ ਕਲਾਕਾਰ ਨੂੰ, ਜਿਹਨੇ ਇੰਨੀਆਂ ਸੋਹਣੀਆਂ ਮੂਰਤੀਆਂ ਬਣਾਈਆਂ, ਇਸ ਨੂੰ ਜਨਮ ਦਿੱਤਾ। ਧੰਨ ਨੇ ਉਹਦੇ ਮਾਤਾ ਪਿਤਾ, ਧੰਨ ਨੇ ਉਹ ਜਿਹਨੇ ਇਹ ਮੂਰਤੀਆਂ ਤਿਆਰ ਕੀਤੀਆਂ।
ਫਿਰ ਉਹਨਾਂ ਜਮਦੂਤਾਂ ਨੇ ਕਿਹਾ ਕਿ ਇਹਨਾਂ ਵਿੱਚੋਂ ਇੱਕ ਮੂਰਤੀ ਦਾ ਜਿਹੜਾ ਨੱਕ ਹੈ ਉਹ ਟੇਢਾ ਹੈ, ਇਹ ਨੱਕ ਠੀਕ ਨਹੀਂ ਹੈਗਾ। ਬਸ ਇੰਨਾ ਕਹਿਣ ਦੀ ਗੱਲ ਸੀ ਕਿ ਜਿਹੜਾ ਅਫਲਾਤੂਨ ਸੀ ਉਸ ਨੂੰ ਗੁੱਸਾ ਆ ਗਿਆ, ਉਹ ਬੋਲ ਪਿਆ। ਉਹ ਕਹਿੰਦਾ, ਕਿੱਥੇ ਨੱਕ ਟੇਢਾ ਹੈ, ਸਾਰੇ ਹੀ ਸਿੱਧੇ ਨੇ, ਤੁਸੀਂ ਐਵੇਂ ਹੀ ਝੂਠ ਬੋਲੀ ਜਾਂਦੇ ਹੋ, ਕਿੱਥੇ ਟੇਢਾ ਹੈ। ਬਸ ਉਹਨਾਂ ਨੇ ਜਿਉਂ ਹੀ ਉਹ ਬੋਲਿਆ, ਜਮਦੂਤਾਂ ਨੇ ਉਸ ਨੂੰ ਫੜ ਲਿਆ ਅਤੇ ਉਸ ਨੂੰ ਧਰਮਰਾਜ ਕੋਲ ਲੈ ਗਏ। ਭਾਵ ਕਿ ਉਸ ਨੂੰ ਮ੍ਰਿਤੂ ਦੇ ਕੇ ਉਹ ਲੈ ਗਏ, ਆਪਣੇ ਨਾਲ ਲੈ ਗਏ। ਵਾਹਿਗੁਰੂ ਜੀ, ਤਾਈਓ ਮਹਾਰਾਜ ਜੀ ਕਹਿੰਦੇ ਨੇ, ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਬੰਦਾ ਜਿੰਨਾ ਮਰਜ਼ੀ ਸਿਆਣਾ ਹੋਵੇ, ਪਰ ਇੱਕ ਵੀ ਚਲਾਕੀ ਉਸ ਦੇ ਨਾਲ ਨਹੀਂ ਚੱਲਦੀ। ਤੁਸੀਂ ਇੱਥੇ ਰਹਿ ਕੇ ਦੁਨੀਆ ਨੂੰ ਪਾਗਲ ਬਣਾ ਸਕਦੇ ਹੋ, ਆਪਣੀ ਸਿਆਣਪ ਨਾਲ ਦੁਨੀਆ ਜਿੱਤ ਸਕਦੇ ਹੋ, ਚਲਾਕੀਆਂ ਨਾਲ ਦੁਨੀਆ ਨੂੰ ਪਾਗਲ ਬਣਾ ਸਕਦੇ ਹੋ, ਪਰ ਤੁਸੀਂ ਰੱਬ ਨੂੰ ਪਾਗਲ ਨਹੀਂ ਬਣਾ ਸਕਦੇ, ਕਿਉਂਕਿ ਮੌਤ ਆਪਣਾ ਰਸਤਾ ਲੱਭ ਹੀ ਲੈਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।